ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਤਿਹਾਸਕ ਨਗਰ ਦੇ ਵਿੱਚ ਪਹੁੰਚੇ ਹਾਂ, ਪਿੰਡ ਸਭਰਾ ਵਿਖੇ, ਅ, ਜਿੱਥੇ ਕਲਾ ਨੂੰ ਪਿਆਰ ਕਰਨ ਵਾਲੀ ਤੀਜੀ ਪੀੜ੍ਹੀ ਅ, ਮੌਜੂਦ ਹੈ। ਪੰਜਾਹ ਤੋਂ ਪਲੱਸ ਹੀ ਅ, ਹੋ ਗਿਆ ਇਹ ਸਮਾਂ ਕਵੀਸ਼ਰੀ ਕਰਦਿਆਂ ਨੂੰ। ਅੱਜ ਆਪਾਂ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਤੇ ਉਹਨਾਂ ਦੇ ਕੋਲੋਂ ਅ, ਆਪਾਂ ਜਾਣਦੇ ਹਾਂ ਕਿ ਕਿੱਥੇ ਕਿੱਥੇ ਕਵੀਸ਼ਰੀ ਕਰਨ ਦਾ ਮੌਕਾ ਮਿਲਿਆ ਤੇ ਕੀ ਕੀ ਮਾਣ ਸਨਮਾਨ ਹੋਇਆ ਕਵੀਸ਼ਰੀ ਦੇ ਵਿੱਚ ਤੇ ਕਿਹੜੇ ਕਿਹੜੇ ਉਸ ਟਾਈਮ ਤੇ ਨਾਮੀ ਕਵੀਸ਼ਰ ਸੀ ਜਿਨ੍ਹਾਂ ਅ, ਨੂੰ ਮਿਲਣ ਦਾ ਮੌਕਾ ਮਿਲਿਆ। ਸੋ ਆਓ ਆਪਾਂ ਅ, ਗੱਲਬਾਤ ਕਰਦੇ ਹਾਂ। ਅ, ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਬਾਪੂ ਜੀ, ਕੀ ਨਾਮ ਤੁਹਾਡਾ ਤੇ ਕਿੰਨਾ ਸਮਾਂ ਹੋ ਗਿਆ ਇਹ ਤੁਹਾਨੂੰ ਕਵੀਸ਼ਰੀ ਕਰਦਿਆਂ?
ਮੇਰਾ ਨਾਂ ਜੀ ਕਵੀਸ਼ਰ ਹਰਭਜਨ ਸਿੰਘ ਸਭਰਾ। ਸਾਡੇ ਜਿੰਨੇ ਵੀ ਕਵੀਸ਼ਰ ਆ ਨਾ ਇੱਥੋਂ ਦੇ, ਸਾਰਿਆਂ ਦੇ ਪਿੱਛੇ ਸਭਰਾ ਹੀ ਆਊਗਾ, ਹੋਰ ਕੋਈ ਵੀ ਤਸੱਲਖ ਨਹੀਂ ਅਸੀਂ ਲਵਾਇਆ ਸਾਰਿਆਂ ਨੇ। ਤੇ ਸਾਡਾ ਪਿੰਡ ਹੈ ਬਹੁਤ ਇਤਿਹਾਸਕ ਪਿੰਡ, ਜਿੱਥੇ ਸਰਦਾਰ ਸ਼ਾਮ ਸਿੰਘ ਸਿੱਖਾਂ ਦੀ ਔਰ ਅੰਗਰੇਜ਼ਾਂ ਦੀ ਆਖਰੀ ਜੰਗ ਵੀ ਜਿਹਨੂੰ ਕਿਹਾ ਜਾਂਦਾ, ਬਹੁਤ ਵੱਡੀ ਹੋਈ ਲਾਰਡ ਹਾਰਡਿੰਗ ਨਾਲ। ਤੇ ਇਹ ਪਿੰਡ ਦੇ ਪਹਿਲਵਾਨ ਵੀ ਵੱਡੇ ਵੱਡੇ ਹੈ, ਜਿਸ ਤਰ੍ਹਾਂ ਕਿ ਪੁਰਾਣੇ ਜ਼ਮਾਨੇ ਵਿੱਚ ਬਾਬਾ ਪੂਰਨ ਸਿੰਘ ਹੋਇਆ ਹੈ, ਅੱਜ ਦੇ ਯੁੱਗ ਵਿੱਚ ਜੋਤਾ ਸਿੰਘ ਹੋਇਆ ਹੈ। ਕਵੀਸ਼ਰਾਂ ਵਿੱਚ ਗਿਆਨੀ ਹਰਭਜਨ ਜੋ ਸਿੰਘ ਜੋ ਤੁਹਾਡੇ ਸਾਹਮਣੇ ਖੜਾ ਹੈ, ਗਿਆਨੀ ਜਰਨੈਲ ਸਿੰਘ ਮੇਰੇ ਸਤਿਕਾਰਯੋਗ, ਅੱਜ ਸਾਡੇ ਵਿੱਚ ਨਹੀਂ, ਉਹ ਵੀ ਮੇਰੇ ਸਾਥੀ ਰਹਿ ਚੁੱਕੇ ਹੈ ਤੇ ਬਹੁਤ ਉਹਨਾਂ ਨੇ ਕੁਝ ਲਿਖਿਆ, ਕੁਝ ਗਾਇਆ ਹੈ। ਇਸੇ ਤਰ੍ਹਾਂ ਜਿਹੜੀ ਤੁਸੀਂ ਗੱਲ ਕੀਤੀ ਸੰਗਤ ਵੀ ਕਿਹੜੇ ਕਵੀਸ਼ਰਾਂ ਨਾਲ ਹੋਈ, ਸਭ ਤੋਂ ਵੱਡਾ ਮਾਣ ਵਾਲੀ ਗੱਲ ਹੈ ਕਿ ਪੰਡਤ ਮੋਹਨ ਸਿੰਘ ਘਰਿਆਲਾ ਮੇਰੇ ਕੋਲੇ ਬਾਰਾਂ ਬਾਰਾਂ ਦਿਨ ਟਿਕਾਓ ਕਰਦੇ ਰਹੇ।
ਹਾਂਜੀ। ਠੀਕ ਹੈ ਜੀ।
ਉਸਤਾਦ ਆ ਮੇਰਾ ਗਿਆਨੀ ਅਮਰ ਸਿੰਘ ਮਨਿਆਲਾ।
ਹਾਂਜੀ।
ਜੋਗੀ ਸਾਹਿਬ ਨਾਲ ਮੇਰੀ ਬੜੀ ਵੱਡੀ ਸੰਗਤ ਹੁੰਦੀ ਰਹੀ, ਬਹੁਤ ਵੱਡੇ ਸ਼ਾਇਰ ਸਨ ਉਹ। ਉਹਨਾਂ ਤੋਂ ਵੀ ਪਹਿਲਾਂ ਬਾਪੂ ਬਲੀ ਸਿੰਘ ਹੋਇਆ ਗੰਡੀਵਿੰਡ, ਨਿਹੰਗ ਸਿੰਘ, ਉਹਨਾਂ ਨਾਲ ਵੀ ਮੇਰਾ ਬਹੁਤ ਬੱਚੇ ਹੁੰਦੇ ਦਾ ਪਿਆਰ ਸੀ।
ਹਾਂਜੀ।
ਮਾਲਵੇ ਦੇ ਸ਼ਾਇਰ ਗਿਆਨੀ ਕਰਤਾਰ ਸਿੰਘ ਬੱਧਨੀ ਮੇਰੇ ਦਾਦਾ ਉਸਤਾਦ ਆ, ਉਹਨਾਂ ਨਾਲ ਵੀ ਮੇਰੀ ਸੰਗਤ ਹੋਈ, ਬੀਰਬਲ ਜੀ ਨਾਲ ਹੋਈ, ਪਾਰਸ ਨਾਲ ਹੋਈ। ਹੁਣ ਜਿਹੜੇ ਵੱਡੇ ਨੇਤਾ ਬਣੇ ਆ ਰਾਮੂਵਾਲੀਆ, ਗਿਆਨੀ ਬਲਵੰਤ ਸਿੰਘ ਰਾਮੂਵਾਲ, ਉਹਨਾਂ ਨਾਲ ਵੀ ਮਨਿਆਲੇ ਮੇਰੀਆਂ ਗੱਲਾਂ ਬਾਤਾਂ, ਬਹਿਣ ਉੱਠਣ, ਕਵੀਸ਼ਰੀ ਬਾਰੇ ਪੁੱਛ ਦੱਸ ਹੁੰਦੀ ਰਹੀ। ਤੇ ਮੇਰੇ ਅੰਦਰ ਕੋਈ ਲਗਨ ਸੀ, ਮੈਨੂੰ ਵਾਹਿਗੁਰੂ ਨੇ ਇਸ ਬੰਨੇ ਲਾਤਾ। ਫਿਰ ਮੈਂ ਅੱਜ ਜੇ ਸੋਚਿਆ ਜਾਵੇ ਤੇ ਕੋਈ ਪੰਜਾਹ ਸਾਲ ਦੇ ਲਗਭਗ ਮੈਂ ਕਵੀਸ਼ਰੀ ਕੀਤੀ ਆ। ਤੇ ਹੁਣ ਮੇਰਾ ਬੇਟਾ ਔਰ ਮੇਰਾ ਪੋਤਰਾ ਇਹ ਕਵੀਸ਼ਰੀ ਕਰਦੇ ਆ। ਕਈ ਵਾਰੀ ਅਸੀਂ ਤਿੰਨੇ ਵੀ ਸ਼ੌਂਕ ਨਾਲ ਕਰ ਲੈਂਦੇ ਆ, ਪਰ ਮੈਂ ਹੁਣ ਕਵੀਸ਼ਰੀ ਕਰਨ ਨੂੰ ਹਟਿਆ ਹੋਇਆ ਤੇ ਗਿਆਨੀ ਮੱਸਾ ਸਿੰਘ ਜਿਹੜਾ ਇਹ ਵਿਦੇਸ਼ਾਂ ਦੇ ਟੂਰ ਵੀ ਲਾ ਰਿਹਾ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ, ਉਹਦੇ ਵਿੱਚ ਸੇਵਾ ਵੀ ਬੜੀ ਵੱਡੀ ਨਿਭਾ ਰਿਹਾ ਕਾਕਾ।
ਬਾਪੂ ਜੀ, ਗੱਲਾਂ ਬਾਤਾਂ ਤੇ ਰਹਿਣਗੀਆਂ ਜਾਰੀ ਤੇ ਸਾਨੂੰ ਇੱਕ ਸਾਡੇ ਸਰੋਤਿਆਂ ਨੂੰ ਸੰਦ ਸੁਣਾਇਆ ਜਾਵੇ।
ਜੀ, ਛੰਦ ਸੁਣਾਉਣਾ ਮੈਂ ਪਹਿਲਾਂ ਦੋ ਲਾਈਨਾਂ ਇੱਕ ਸ਼ੇਰ ਦੀਆਂ ਬੋਲਣਾ।
ਹਾਂਜੀ।
ਫਿਰ ਛੰਦ ਮੈਂ ਸੁਣਾਉਂਦਾ।
ਆਉਣ ਦਿਓ ਜੀ।
ਆਉਂਦਾ ਨਹੀਂ ਅੰਤ ਕੋਈ ਬਗਲਿਆਂ ਤੇ ਕਾਵਾਂ ਦਾ,
ਕੀ ਬਾਤ ਹੈ।
ਹੰਸ ਵਿਚਾਰੇ ਕਿਤੇ ਕਿਤੇ ਰਹਿੰਦੇ ਨੇ। ਮੂਰਖਾਂ ਗਿਆਨੀਆਂ ਦਾ ਆਉਂਦਾ ਨਹੀਂ ਅੰਤ ਕੋਈ ਬਲੀ ਸਿੰਘਾ, ਮੂਰਖਾਂ ਗਿਆਨੀਆਂ ਦਾ ਆਉਂਦਾ ਨਹੀਂ ਅੰਤ ਕੋਈ ਬਲੀ ਸਿੰਘਾ। ਚੰਗੇ ਵਿਦਵਾਨ ਸ਼ਬਦ ਥੋੜੇ ਜਿਹੇ ਕਹਿੰਦੇ ਆ। ਆਓ ਹੁਣ ਮੈਂ ਤੁਹਾਨੂੰ ਕੁਝ ਲਾਈਨਾਂ ਕਵਿਤਾ ਦੀਆਂ ਸੁਣਾਉਣਾ ਹੈ ਤੇ ਇਹ ਕਾਕੇ ਸਾਥ ਦੇਣਗੇ। ਆਓ ਸਰਵਣ ਕਰੀਏ। ਇਹਨੂੰ ਕਹਿੰਦੇ ਆ ਕਵੀਸ਼ਰੀ ਵਿੱਚ ਕੋਰੜਾ ਛੰਦ।
ਹਾਂਜੀ।
ਚਾਲਾਂ ਬੜੀਆਂ ਨੇ, ਭਾਵੇਂ ਬਾਬੂ ਰਜਵਲੀ ਦੀ ਕਾਢ ਹੈ ਬਹੱਤਰ ਕਲੀਆ, ਐਮ ਏ ਗੁਰਮੁਖ ਸਿੰਘ ਦੀ ਕਾਢ ਹੈ ਚੁਰਾਨਵੇਂ ਕਲੀਆ, ਦਲਬੀਰ ਸਿੰਘ ਮਹਿਮਾ ਚੱਕ ਦੀ ਕਾਢ ਆਈ ਹੈ ਸੌ ਕਲੀਆ, ਇੱਕ ਸੌ ਵੀਹ ਕਲੀਆ ਵੀ।
ਹਾਂਜੀ।
ਕਵੀਸ਼ਰੀ ਨੇ ਬਹੁਤ ਵੱਡੀ ਤਰੱਕੀ ਕੀਤੀ ਹੈ, ਥੋੜ੍ਹੀ ਨਹੀਂ।
ਹਾਂਜੀ।
ਇਹ ਅੱਜ ਸਾਜ਼ਾਂ ਵਿੱਚ ਵੀ ਆ ਗਈ ਹੈ। ਤੇ ਸਾਡੇ ਵਕਤ ਤੇ ਹਿੱਕ ਤੇ ਜ਼ੋਰ ਦੇ ਕਵੀਸ਼ਰੀ ਕਰਨੀ ਪੈਂਦੀ ਸੀ, ਖੁੱਲ੍ਹੀਆਂ ਉੱਚੀਆਂ ਆਵਾਜ਼ਾਂ ਤੇ ਜ਼ੋਰ ਨਾਲ ਗਾਉਣੀ ਪੈਂਦੀ ਸੀ। ਆਓ ਮੈਂ ਉਹਨਾਂ ਵਿੱਚੋਂ ਕੁਝ ਲਾਈਨਾਂ ਤੁਹਾਡੇ ਸਾਹਮਣੇ ਕਹਿਣ ਲੱਗਾ ਹਾਂ ਆਪਣੀ ਉਮਰ ਦੇ ਹਿਸਾਬ ਨਾਲ। ਉਹ ਗੱਲ ਤੇ ਭਾਵੇਂ ਨਾ ਹੀ ਬਣ ਸਕੇ, ਪਰ ਯਤਨ ਕਰੂੰਗਾ ਜੇ ਵੀ ਬਈ ਕੁਝ ਨਾ ਕੁਝ ਤੁਹਾਡੇ ਪਿੜ ਪੱਲੇ ਤੇ ਮੇਰੇ ਵੀ ਪਵੇ।
ਠੀਕ ਹੈ, ਆਉਣ ਦਿਓ।
ਓ ਸੀਤਾ ਜਦੋਂ ਰਾਮ ਦੀ ਚੁਰਾ ਲਈ ਰਾਵਣ ਨੇ, ਛੱਡਿਆ ਨੀ ਕੱਖ ਦਗੇ ਦੇ ਕਮਾਉਣ ਨੇ।
ਹੋ ਗਈ ਲੰਕਾ ਸੋਨੇ ਦੀ ਬਰਬਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਏ ਸੀਤਾ ਜਦੋਂ ਰਾਮ ਦੀ ਚੁਰਾ ਲਈ ਰਾਵਣ ਨੇ, ਛੱਡਿਆ ਨੀ ਕੱਖ ਦਗੇ ਦੇ ਕਮਾਉਣ ਨੇ।
ਹੋ ਗਈ ਲੰਕਾ ਸੋਨੇ ਦੀ ਬਰਬਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਜਲ ਥਲ ਨਾਮ ਦੇ ਜਪਾਉਣ ਵਾਲਾ ਜੀ, ਕਿੱਥੇ ਗਿਆ ਥੰਮਾਂ ਨੂੰ ਤਪਾਉਣ ਵਾਲਾ ਜੀ।
ਪੇਟ ਭਰਵਾ ਕੇ ਮੋਇਆ ਬਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਲੂਣਾ ਪਾਵੀ ਡੈਣ ਦੇ ਤਾਂ ਲਾਗੇ ਆਖੇ ਜੀ, ਸਾਲਵਾਨ ਪੁੱਤ ਤੇ ਮੋਰਾਲ ਡਾਕੇ ਜੀ।
ਆ ਗਏ ਖੂਹ 'ਚ ਸੁੱਟ ਕੇ ਜਲਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਆ ਬਾਬਰ ਨੇ ਜੇਲ੍ਹ ਬੰਦ ਕੀਤਾ ਸੀ ਗੁਰੂ, ਆਪਣੇ।
ਆਪ ਹੋਈਆਂ ਚੱਕੀਆਂ ਸ਼ੁਰੂ।
ਉਹ ਬੱਧੇ ਸੀ ਛੁਡਾ ਲਏ ਉਹਨੇ ਸਾਧ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਚੰਦੂ ਪਾਪੀ ਗੁਰਾਂ ਤੇ ਕਮਾਇਆ ਕਹਿਰ ਸੀ, ਤਵੀ ਤੇ ਬਿਠਾਤਾ ਵਕਤ ਦੁਪਹਿਰ ਸੀ।
ਓ ਇਸੇ ਗੱਲੋਂ ਵਧਿਆ ਫਸਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਔਰੰਗੇ ਨੇ ਸ਼ਹੀਦ ਕੀਤਾ ਬਾਲੀ ਹਿੰਦ ਕਾ, ਔਰੰਗੇ ਨੇ ਸ਼ਹੀਦ ਕੀਤਾ ਬਾਲੀ ਹਿੰਦ ਕਾ, ਰੱਖ ਲਿਆ ਸੀ ਮਾਣ ਸੰਗਤ ਬਰਿੰਦ ਕਾ।
ਕੀ ਬਾਤ।
ਓ ਇਸੇ ਗੱਲੋਂ ਵਧਿਆ ਹੰਕਾਰ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਪੱਟੀ ਵਿੱਚ ਚੁਗਲਾਂ ਦੇ ਛਾਲੇ ਖੋਏ ਸੀ, ਇੱਜ਼ਤਾਂ ਦੇ ਹਾਰ ਵੀ ਲੁਹਾ ਕੇ ਮੋਏ ਸੀ।
ਓ ਬਿਧੀ ਚੰਦ ਕਰ ਗਿਆ ਔਲਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਆ ਮੱਸਾ ਪਾਪੀ ਤਾਲ ਸੀ ਗੁਰਾਂ ਦਾ ਪੂਰਦਾ, ਮੱਸਾ ਪਾਪੀ ਤਾਲ ਸੀ ਗੁਰਾਂ ਦਾ ਪੂਰਦਾ, ਵੱਢਿਆ ਮਤਾਬ ਸਿੰਘ ਸਿਰ ਸੂਰ ਦਾ।
ਓਈ ਹੋ ਗਿਆ ਹਰੀ ਮੰਦਰ ਆਜ਼ਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਇਹ ਜੈਸਾ ਕੋਈ ਬੀਜਦਾ ਤੇ ਤੈਸਾ ਵੱਢਦਾ, ਮੋਹਨ ਸਿੰਘ ਖਾਤਾ ਜੋ ਕਿਸੇ ਲਈ ਕੱਢਦਾ।
ਓਈ ਭਜਨ ਭਰਦਾ ਨੀ ਹਾਮੀ ਉਸਤਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਸਵਾਦ ਮਗਰੋਂ। ਪੁਰਾਣੇ ਜ਼ਮਾਨੇ ਵਿੱਚ ਇਸ ਤਰ੍ਹਾਂ ਕਵੀਸ਼ਰੀ ਗਾਉਣੀ ਪੈਂਦੀ ਸੀ, ਖੁਰਾਕਾਂ ਖਾਣੀਆਂ ਪੈਂਦੀਆਂ ਸੀ, ਮਿਹਨਤਾਂ ਕਰਨੀਆਂ ਪੈਂਦੀਆਂ ਸੀ ਅਤੇ ਫੇਰ ਜਾ ਕੇ ਸਟੇਜਾਂ ਉੱਤੇ ਗਾਇਆ ਜਾਂਦਾ ਸੀ। ਸੋ ਇਹ ਹੈ ਪੁਰਾਣੀ ਕਵੀਸ਼ਰੀ। ਅਤੇ ਕਵੀਸ਼ਰੀ ਦਾ ਸਭ ਤੋਂ ਵੱਡਾ ਧੁਰਾ ਹੈ ਕੋਰੜਾ ਛੰਦ। ਸਾਰੇ ਹੈ, ਜਿਵੇਂ ਝੋਕ ਹੈ, ਉਹ ਮੱਸਾ ਸਿੰਘ ਜੀ ਦੱਸ ਦੇਣਗੇ, ਕਮਾਨੀ ਹੈ, ਮਿਸ਼ਰਤ ਹੈ, ਦਵਈਆ ਹੈ, ਲਹਿਰੀਆ ਹੈ, ਇਹ ਅੱਡੇ ਅੱਡੇ ਇਹਨਾਂ ਦੇ ਨਾਂ ਰੱਖੇ ਹੁੰਦੇ ਨੇ।
ਹਾਂਜੀ ਅਹ ਬਾਪੂ ਜੀ, ਤੁਹਾਡੇ ਪਰਿਵਾਰ ਦੇ ਵਿੱਚੋਂ ਪਹਿਲਾਂ ਵੀ ਕੋਈ, ਤੁਹਾਡੇ ਤੋਂ ਪਹਿਲਾਂ ਵੀ ਕੋਈ ਇਸ ਲਾਈਨ ਦੇ ਨਾਲ ਜੁੜਿਆ ਸੀ?
ਮੇਰੇ ਤੋਂ ਪਹਿਲਾਂ ਜੀ, ਪਹਿਲੀ ਤਾਂ ਗੱਲ ਸਾਡੇ ਪਿੰਡ ਵਿੱਚ ਨਹੀਂ ਸੀ ਕੋਈ ਕਵੀਸ਼ਰ,
ਅੱਛਾ ਜੀ।
ਅਤੇ ਜੇ ਹੈ ਸੀ ਤਾਂ ਕਿੱਸੇਕਾਰ ਸੀ, ਬਜ਼ੁਰਗ ਕਿੱਸੇ ਪੜ੍ਹਦੇ ਹੁੰਦੇ।
ਹੂੰ।
ਉਹਨਾਂ ਵਿੱਚ ਮੇਰਾ ਬਾਪ ਜਿਹੜਾ ਉਹ ਕਿੱਸਾ ਸੋਹਣੀ ਮਹੀਂਵਾਲ, ਸੱਸੀ ਪੁੰਨੂ ਹਾਸ਼ਮ ਦੀ ਲਿਖੀ, ਜਿਸ ਤਰ੍ਹਾਂ ਰਾਜਾ ਨਲ, ਸ਼ਾਹ ਬ੍ਰਹਮ, ਹੀਰ ਜਿਵੇਂ ਵਾਰਿਸ ਸ਼ਾਹ ਨੇ ਲਿਖੀ ਹੈ, ਇਹ ਕਿੱਸੇ ਸੱਥਾਂ ਵਿੱਚ ਪੜ੍ਹੇ ਜਾਂਦੇ ਸੀ ਅਤੇ ਮੈਂ ਸੁਣਦਾ ਹੁੰਦਾ ਸੀ ਉਹਨਾਂ ਤੋਂ ਨਿੱਕਾ ਹੁੰਦਾ।
ਹੂੰ ਹੂੰ। ਹੂੰ। ਹਾਂਜੀ। ਹਾਂਜੀ।
ਇਹ ਲਗਨ ਹੈ ਬਚਪਨ ਤੋਂ। ਔਰ ਉਸ ਤੋਂ ਬਾਅਦ ਮੇਰੇ ਜਿਹੜਾ ਬਾਪ ਸੀ ਉਹ ਗਿਆਨੀ ਕਰਤਾਰ ਸਿੰਘ ਕਲਾਸ ਵਾਲੀਆ, ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਰਹੇ ਕਿਸੇ ਜ਼ਮਾਨੇ ਵਿੱਚ, ਫੌਜ ਦੀ ਨੌਕਰੀ ਕਰਕੇ ਆਏ ਸੀ।
ਅੱਛਾ ਜੀ।
ਉਹਨਾਂ ਨੇ ਚੌਦਾਂ ਜਿਲਤਾਂ ਲਿਖੀਆਂ ਨੇ, ਜਿਵੇਂ ਦਰਬਾਰ ਖਾਲਸਾ, ਰਾਜ ਖਾਲਸਾ, ਤੇਗ ਖਾਲਸਾ।
ਹਾਂਜੀ।
ਇਸ ਤਰ੍ਹਾਂ ਉਹਨਾਂ ਦੇ ਗ੍ਰੰਥਾਂ ਦੇ ਨਾਮ ਹੈ। ਉਹ ਚੌਦਾਂ ਦੇ ਚੌਦਾਂ ਹੀ ਪੜ੍ਹਿਆ ਕਰਦੇ ਸੀ। ਬਾਬਾ ਬੰਦਾ ਸਿੰਘ ਬਹਾਦਰ ਦੀ ਚੜ੍ਹਾਈ ਉਹ ਬੜੇ ਪਿਆਰ ਨਾਲ ਪੜ੍ਹਦੇ ਸੀ ਵੀਰ ਰਸ ਵਿੱਚ।
ਠੀਕ ਹੈ ਜੀ।
ਉੱਥੋਂ ਮੈਨੂੰ ਹੌਲੀ ਹੌਲੀ ਲੱਗਣ ਲੱਗਦੀ ਗਈ। ਸਮੇਂ ਨੇ ਜਿਵੇਂ ਜਿਵੇਂ ਮੋੜ ਦਿੱਤਾ ਮੇਰੀ ਜ਼ਿੰਦਗੀ ਨੂੰ, ਮੈਂ ਯਤੀਮ ਹੀ ਹੋ ਗਿਆ ਵਿੱਚੋਂ, ਬਾਪੂ ਪਿਤਾ ਮੇਰਾ ਮਰ ਗਿਆ।
ਅੱਛਾ ਜੀ।
ਪਰਿਵਾਰ ਪਾਲਣਾ ਪਿਆ। ਵਾਹੀ ਵੀ ਮੈਂ ਚੰਗੀ ਆਪਦੀ ਜ਼ਿੰਦਗੀ ਵਿੱਚ ਕੀਤੀ। ਗਿਆਨੀ ਅਮਰ ਸਿੰਘ ਮਨਿਆਲਾ ਸਾਹਿਬ, ਉਹਨਾਂ ਨਾਲ ਮੇਰਾ ਸੰਗ ਹੋਇਆ, ਉਹ ਉਸਤਾਦ ਨੇ, ਤੇ ਮੈਂ ਫਿਰ ਇਸ ਬੰਨੇ ਰਿੜਿਆ। ਤੇ ਮੇਰੇ ਪਿੰਡ ਦੇ ਜਿਹੜੇ ਬਜ਼ੁਰਗ ਸੀ ਉਸ ਵਕਤ, ਇੱਕ ਮਾਣ ਵਾਲੀ ਗੱਲ ਹੈ, ਉਹਨਾਂ ਮੇਰਾ ਬੜਾ ਵੱਡਾ ਸਹਿਯੋਗ ਦਿੱਤਾ। ਜਦੋਂ ਵੀ ਕਿਤੇ ਆਖਣਾ, ਬੱਚੂ ਆ ਤੈਨੂੰ ਟਾਈਮ ਦਵਾਈਏ ਤੇ ਤਗੜਾ ਹੋ ਕੇ ਕੰਮ ਕਰ।
ਹਾਂਜੀ ਅ, ਬਾਬਾ ਜੀ, ਮੈਂ ਇੱਥੇ ਇੱਕ ਗੱਲ ਪੁੱਛਣੀ ਚਾਹੁੰਦਾ ਹਾਂ ਕਿ ਜਦੋਂ ਤੁਸੀਂ ਅ, ਜੋਬਨ ਤੇ ਸੀ ਤੁਹਾਡਾ ਕਵੀਸ਼ਰੀ ਜਥਾ, ਜਦੋਂ ਤੁਸੀਂ ਅ, ਕਵੀਸ਼ਰੀ ਦੀ ਸ਼ੁਰੂਆਤ ਕਰਦੇ ਜੋ, ਜੇ ਤੁਹਾਨੂੰ ਯਾਦ ਹੋਵੇ ਕਿ ਪਹਿਲੀ ਸਟੇਜ ਕਿਹੜੇ ਸ਼ਹਿਰ ਦੇ ਤੇ ਕਿਹੜੇ ਜ਼ਿਲ੍ਹੇ ਦੇ ਵਿੱਚ ਲਾਈ ਸੀ?
ਪਹਿਲੀ ਸਟੇਜ ਦਰਅਸਲ ਮੈਂ ਆਪਦੇ ਪਿੰਡ ਸਭਰਾਵੀਂ ਲਾਈ ਹੈ।
ਅੱਛਾ ਜੀ।
ਤੇ ਇਹੋ ਹੀ ਕਵਿਤਾ ਬੋਲੀ ਸੀ ਜਿਹੜੀ ਇਹਨਾਂ ਕਾਕਿਆਂ ਨੇ ਅੱਗੇ ਬੋਲੀ ਆ, ਸਰਦਾਰ ਮਹਾਂ ਸਿੰਘ ਦੀ।
ਹਾਂਜੀ। ਠੀਕ ਹੈ।
ਸਤਿਗੁਰੂ ਜੀ ਕਹਿੰਦੇ ਹੱਸ ਜਰਾ ਕੀ ਲੋੜ ਜ਼ੁਬਾਨੋਂ ਦੱਸ ਜਰਾ।
ਹਾਂਜੀ।
ਮੈਂ ਦਿਲ ਦੀ ਸੇਜ ਵਿਛਾਉਣਾ ਹੈ, ਸਤਿਗੁਰੂ ਜੀ ਕਹਿੰਦੇ ਮੁਖੋਂ ਸੇ ਕੀ ਦਸ ਸੂਰਮਿਆਂ ਚਾਹੁੰਦਾ ਹੈ। ਇਹ ਸਵਰਗੀ ਜਗੀਰ ਸਿੰਘ ਮਸਤ ਸ਼ਾਇਰ ਦੀ ਲਿਖੀ ਹੋਈ ਹੈ।
ਅੱਛਾ ਜੀ।
ਤੇ ਸਭ ਤੋਂ ਪਹਿਲਾਂ ਮੈਂ ਇਸੇ ਪਿੰਡ ਵਿੱਚ ਆਪਦੀ ਪੱਤੀ ਵਿੱਚ ਪੱਤੀ ਭੂਰਿਆਂ ਦੀ ਗੁਰਦੁਆਰਾ ਹੈ, ਇੱਥੋਂ ਸ਼ੁਰੂ ਕੀਤਾ ਸੀ ਕੰਮ ਮਾਘੀ ਵਾਲੇ ਦਿਨ, ਤੇ ਫਿਰ ਹੌਲੀ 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 ਚੱਲਦਾ ਗਿਆ।
ਹਾਂਜੀ।
ਫਿਰ ਤੇ ਬਹੁਤ ਵੱਡੀਆਂ ਸਟੇਜਾਂ 'ਤੇ ਤੁਸੀਂ ਮਾਨ ਸਨਮਾਨ ਦਿੱਤਾ ਸਾਧ ਸੰਗਤ ਨੇ। ਜਿਸ ਤਰ੍ਹਾਂ ਤੀਹ ਇਕੱਤੀ ਸਾਲ ਆ ਬਲੇਰ ਪਿੰਡ ਹੈ, ਉੱਥੇ ਲਗਾਤਾਰ ਸਾਡਾ ਜੱਥਾ ਗਿਆ ਹੈ।
ਹੂੰ ਹੂੰ ਅੱਛਾ ਜੀ।
ਗਿਆਰਾਂ ਸਾਲ ਪਿੰਡ ਰੁਪਾਣਾ ਹੈ ਮੁਕਤਸਰ ਦੇ ਕੋਲ, ਇੱਕ ਵੀ ਨਾਗਾ ਨਹੀਂ ਪਿਆ।
ਠੀਕ ਹੈ ਜੀ।
ਇਸੇ ਤਰ੍ਹਾਂ ਕੋਟਾ, ਬੂੰਦੀ, ਹੋਰ ਰਾਜਸਥਾਨ ਜਿੱਥੇ ਮ- ਮੱਸੇ ਦਾ ਸਿਰ ਖੜਿਆ ਗਿਆ ਹੈ, ਬੁੱਢਾ ਜੌਲ, ਉੱਥੇ ਮੇਰੇ ਬੱਚੇ ਨੇ ਡਿਊਟੀ ਵੀ ਕੀਤੀ ਆ।
ਠੀਕ ਹੈ ਜੀ। ਅੱਛਾ ਜੀ।
ਔਰ ਮੈਂ ਉਸ ਤੋਂ ਇਹਦੇ ਡਿਊਟੀ ਤੋਂ ਪਹਿਲਾਂ ਜ਼ਿੰਦਗੀ ਵਿੱਚ ਚਾਰ ਪੰਜ ਦੀਵਾਨ ਲਾਏ ਨੇ। ਉਦੋਂ ਮੇਰੇ ਨਾਲ ਮੇਰੇ ਸਾਥੀ ਸੀ ਸਰਦਾਰ ਹਰੀ ਸਿੰਘ ਸਭਰਾ ਹੀਰਾ, ਲਖਵਿੰਦਰ ਸਿੰਘ ਗੁਰਦਾਸਪੁਰੀ, ਚਰਨ ਸਿੰਘ ਚੰਨ, ਨਾਲ ਇੱਕ ਬਲਵਿੰਦਰ ਸਿੰਘ ਬੜਾ ਵੱਡਾ ਗਾਇਕ ਸੀ ਅੱਜ ਸਾਡੇ ਆਗੂ ਜਥੇ ਦਾ ਘਰਿਆਲੀ ਦਾ।
ਠੀਕ ਹੈ।
ਇਹ ਬੰਦੇ ਹੁੰਦੇ ਸੀ ਤੇ ਬਹੁਤ ਲੋਕ ਸਾਨੂੰ ਸਨਮਾਨ ਮਾਨ ਦਿੰਦੇ ਸੀ।
ਬਾਪੂ ਜੀ, ਤੁਸੀਂ ਆਪਣੇ ਬੱਚਿਆਂ ਤੋਂ ਇਲਾਵਾ ਕਿਹੜੇ ਸ਼ਾਗਿਰਦ ਨੇ ਇਸ ਟਾਈਮ ਤੇ ਜਾਂ ਕੋਈ ਨਾਮੀ ਸ- ਤੁਹਾਡੇ ਜਿਹੜੇ ਸ਼ਾਗਿਰਦ ਹੋਣ, ਉਹਨਾਂ ਦਾ ਨਾਂ ਜ਼ਰੂਰ ਦੱਸਿਓ।
ਮੇਰੇ ਸਾਥੀ ਜੀ ਬਹੁਤ ਆ, ਗਿਣਤ ਤੋਂ ਬਾਹਰ ਆ।
ਅੱਛਾ ਜੀ।
ਜਿਸ ਤਰ੍ਹਾਂ ਮੁੱਢੋਂ ਗੱਲ ਕਰੀਏ ਤੇ ਇੱਕ ਸਾਡੇ ਨਗਰ ਦੇ ਮੁੰਡੇ ਸੀ ਦੋ ਬਹੁਤ ਬੁਲਾਰੇ, ਦਲਜੀਤ ਸਿੰਘ ਤੇ ਬਖਸ਼ੀਸ਼ ਸਿੰਘ।
ਅੱਛਾ ਜੀ।
ਉਸ ਤੋਂ ਬਾਅਦ ਇੱਕ ਨਿੱਕਾ ਜਥਾ, ਉਹ ਕਲਕੱਤੇ ਦੇ ਚੰਡੀਗੜ੍ਹ ਚਲੇ ਗਏ। ਛੋਟਾ ਜਥਾ ਬਣਾਇਆ, ਫਿਰ ਉਹਨਾਂ ਨੂੰ ਰਾਮੂ ਵਾਲੀਆ ਲੋਕ ਕਹਿੰਦੇ ਹੁੰਦੇ ਸੀ, ਜੋੜੀ ਨਾਲ ਬੋਲਣ ਵਾਲੇ ਬੱਚੇ।
ਅੱਛਾ ਜੀ। ਠੀਕ ਹੈ।
ਬਹੁਤ ਜਥੇ ਆਏ। ਫਿਰ ਉਸ ਤੋਂ ਬਾਅਦ ਹਰੀ ਸਿੰਘ ਹੀਰਾ, ਲਖਵਿੰਦਰ ਸਿੰਘ ਚੰਨ ਜੀ, ਬਲਵਿੰਦਰ ਘਰਿਆਲੀ, ਅੱਜ ਜਿਹਨੂੰ ਪੰਜਾਬ ਦੀ ਕੋਇਲ ਕਹਿ ਕੇ ਸਤਿਕਾਰਿਆ ਜਾਂਦਾ, ਸ਼ਹੀਦ ਸ਼- ਕਵੀਸ਼ਰ ਕਹਿ ਕੇ ਸਤਿਕਾਰਿਆ ਜਾਂਦਾ ਹੈ, ਗਿਆਨੀ ਨਿਰਮਲ ਸਿੰਘ ਚੋਹਲਾ ਸਾਹਿਬ ਪੰਜ ਸਾਲ ਇਸ ਘਰ ਵਿੱਚ ਹੀ ਮੇਰਾ ਸਾਥ ਦਿੱਤਾ ਹੈ।
ਕਿਆ ਬਾਤ।
ਗਿਆਨੀ ਜੈਮਲ ਸਿੰਘ ਜੀ ਨੂੰ ਲੋਹੇ ਦਾ ਸੁਹਾਗਾ ਆਖਿਆ ਜਾਂਦਾ ਸੀ, ਉਹਨੇ ਸਾਰੀ ਜ਼ਿੰਦਗੀ ਮੇਰੇ ਨਾਲ ਸਾਥ ਦਿੱਤਾ।
ਬਲਬੀਰ ਮੈਂ ਚੱਕ
ਇਸੇ ਤਰ੍ਹਾਂ ਆਪਣਾ ਜਰਨੈਲ ਸਿੰਘ ਗੰਡੀਵਿੰਡ ਅੱਜ ਬਾਹਰਲੇ ਦੇਸ਼ਾਂ ਵਿੱਚ ਹੈ, ਚਾਰ ਸਾਲ ਉਹ ਰਿਹਾ ਮੇਰੇ ਨਾਲ ਮੇਰੇ ਜਥੇ ਵਿੱਚ।
ਹਾਂਜੀ, ਠੀਕ ਹੈ ਜੀ।
ਲਖਮੀਰ ਸਿੰਘ ਮਸਤ ਇਸ ਵੇਲੇ ਮੰਨੇ ਪਰਮੰਨੇ ਗਿਆਨੀ ਹੈ, ਅੱਜ ਜਿੰਦਾ ਦੇ ਬੜੀਆਂ ਵੱਡੀਆਂ ਸਟੇਜਾਂ ਦੇ ਸ਼ਿਕਾਰ ਨੇ।
ਠੀਕ ਹੈ। ਜੇ ਤੁਹਾਨੂੰ ਅ, ਯਾਦ ਹੋਵੇ ਕਿ ਇੱਕ ਅੱਧਾ ਅ, ਛੰਦ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾ ਦਿੱਤਾ ਜਾਵੇ, ਜੇ ਕੋਈ ਯਾਦ ਹੈ ਤੇ।
ਹੁਣ ਯਾਦ ਤਾਂ ਮੈਨੂੰ ਅੱਸੀ ਸਾਲ ਦੀ ਉਮਰ, ਇੰਨਾ ਜ਼ਿਆਦਾ ਨਹੀਂ ਗਾ ਜਾਣਿਆ।
ਹਾਂਜੀ,
ਮੈਂ ਗਵਿਆ ਵਾਂ ਬਾਰਾਂ ਕੁ ਸਾਲ, ਲੰਮੀ ਉਮਰ ਮੈਂ ਲੈਕਚਰ ਦਿੱਤਾ, ਤੇ ਅੱਜ ਮੁੰਡਾ ਵੀ ਮੇਰਾ ਲੈਕਚਰ ਦੇ ਰਿਹਾ।
ਅੱਛਾ ਜੀ, ਠੀਕ ਹੈ।
ਮੈਂ ਅੰਮ੍ਰਿਤਸਰ ਦਾ ਛੰਦ ਸੁਣਾ ਦਿਓ, ਮਹਾਰਾਜਾ ਰਣਜੀਤ ਸਿੰਘ ਅੱਜ ਰਣਜੀਤ ਬਾਜੋਂ ਉਜੜ ਗਿਆ ਸਾਰਾ ਜਿੰਦਾਂ ਵਾਲਾ ਜਿਉਂਦਾ ਤੇ ਕਰਦਾ।
ਠੀਕ ਹੈ।
ਮੈਨੂੰ ਪੂਰਾ ਆਉਂਦਾ ਨਹੀਂ, ਐਵੇਂ ਦੁੱਖੜੀਆਂ ਗੱਲਾਂ ਨਹੀਂ ਕਰਨੀਆਂ।
ਅ, ਚਲੋ ਆਪਣੇ ਨਾਲ ਅ, ਬਾਪੂ ਜੀ ਦਾ ਬੇਟਾ ਵੀ ਮੌਜੂਦ ਹੈ, ਕਿਉਂਕਿ ਇਹਨਾਂ ਦੀ ਜਿਹੜੀ ਤੀਜੀ ਪੀੜ੍ਹੀ ਹੈ ਜੀ ਜਿਹੜੀ ਉਹ ਕਵੀਸ਼ਰੀ ਲਾਈਨ ਦੇ ਵਿੱਚ ਪੈਰ ਧਰ ਚੁੱਕੀ ਹੈ, ਤੇ ਆਪਾਂ ਬਾਪੂ ਜੀ ਦੇ ਬੇਟੇ ਦੇ ਨਾਲ ਹੀ ਆਪਾਂ ਗੱਲਬਾਤ ਕਰਦੇ ਹਾਂ ਤੇ ਇੱਕ ਅ, ਬਾਅਦ ਦੇ ਵਿੱਚ ਸੰਦ ਵੀ ਜ਼ਰੂਰ ਉਹਨਾਂ ਦੇ ਕੋਲੋਂ ਸੁਣਾਂਗੇ। ਅ, ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਭਾਜੀ ਜੀ ਆਇਆਂ ਨੂੰ, ਬਹੁਤ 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 ਧੰਨਵਾਦ ਤੁਹਾਡਾ ਇੱਥੇ ਆਉਣ ਤੇ ਜੀ।
ਅ, ਭਾਈ ਸਾਹਿਬ ਜੀ, ਸਾਨੂੰ ਸਾਡੇ ਸਰੋਤਿਆਂ ਨੂੰ ਜ਼ਰੂਰ ਇਹ ਜਾਣਕਾਰੀ ਦਿਓ ਕਿ ਜਿਹੜੀ ਕਵੀਸ਼ਰੀ ਹੈ ਕਿੰਨੇ ਪ੍ਰਕਾਰ ਦੀ ਹੁੰਦੀ ਹੈ।
ਕਵੀਸ਼ਰੀ ਭਾਜੀ ਨੌ ਰਸਾਂ ਵਿੱਚ ਤੇਰਾਂ ਤਰਜ਼ਾਂ ਵਿੱਚ ਗਾਈ ਜਾਣ ਵਾਲੀ ਕਵੀਸ਼ਰੀ ਆ। ਕੋਰੜਾ ਛੰਦ ਆ, ਲਹਿਰੀਆ ਛੰਦ ਆ, ਝੋਕ ਛੰਦ ਆ, ਮੇਘਵਰਨ ਛੰਦ ਆ, ਇੱਦਾਂ ਛੰਦ ਆ, ਬੰਬ ਛੰਦ ਆ, ਬੈਂਤ ਛੰਦ ਆ।
ਹੂੰ
ਬੈਂਤ ਦੋ ਪ੍ਰਕਾਰ ਦਾ ਹੈ, ਜਾਣੇ ਤੇਰਾਂ ਤਰਜ਼ਾਂ ਵਿੱਚ ਤੇ ਨੌ ਰਸਾਂ ਵਿੱਚ ਬੀਰ ਰਸ ਔਰ ਵੈਰਾਗ ਰਸ, ਕਰੁਣਾ ਰਸ, ਇਸ ਤਰ੍ਹਾਂ ਰਸਾਂ ਵਿੱਚ ਗਾਉਣ ਗਾਈ ਜਾਣ ਵਾਲੀ ਕਵੀਸ਼ਰੀ ਆ ਸਾਡੀ, ਜਿਹੜੀ ਪੱਕੀ ਕਵੀਸ਼ਰੀ ਆ। ਔਰ ਹੁਣ ਤਾਂ ਬੜੀ ਬਖਸ਼ਿਸ਼ ਹੋਈ ਆ, ਬਹੁਤ ਸਾਡੇ ਵੀਰਾਂ ਨੇ ਚੜ੍ਹਦੀ ਕਲਾ ਵਿੱਚ ਹੋਰ ਵੀ ਇਹਨੂੰ ਸ਼ਿੰਗਾਰ ਕੇ ਨਿਖਾਰ ਕੇ ਪੇਸ਼ ਕੀਤਾ ਜੀ।
ਹੂੰ ਅ, ਇਹਨਾਂ ਰ- ਅ, ਬੈਂਤਾਂ ਦੇ ਵਿੱਚੋਂ ਹੁਣ ਸਾਡੇ ਸਰੋਤਿਆਂ ਨੂੰ ਕਿਹੜਾ ਬੈਂਤ ਜਿਹੜਾ ਹੈ ਉਹ ਸੁਣਾਉਣ ਜਾ ਰਹੇ ਜੋ?
ਮੈਂ ਇੱਕ ਤਾਂ ਸਮਾਨ ਸੁਣਾਵਾਂਗੇ ਅਸੀਂ ਕਮਾਨੀ ਦੋਵੇਂ ਪਿਓ ਪੁੱਤ, ਇੱਕ ਝੋਕ ਛੰਦ ਮੇਰਾ ਬੜਾ ਸਾਡਾ ਕਵੀਸ਼ਰੀ ਵਿੱਚ ਸਾਡਾ ਕਰਤਾਰ ਸਿੰਘ ਬੱਧਨੀ ਕਲਾਂ ਦਾ ਵਾ, ਕਿਉਂਕਿ ਪੱਕੀ ਕਵੀਸ਼ਰੀ ਆ ਤੇ ਮੈਂ ਸੋਚਿਆ ਵੀ ਝੋਕ ਛੰਦ ਦੀਆਂ ਦੋ ਕੁ ਲਾਈਨਾਂ ਤਾਂ ਮੈਂ ਸੁਣਾ ਦਿੰਦਾ ਵੀ ਹੁੰਦਾ ਕੀ ਆ ਉਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤਾਂ ਉਹ ਸੁਣਾਉਣ ਵਾਲੇ ਸਾਡੇ ਬੜੇ ਬੜੇ ਵਧੀਆ ਵਧੀਆ ਬੁਲਾਰੇ ਮੁੰਡੇ ਗਾਉਂਦੇ ਹੁੰਦੇ ਆ।
ਹਾਂਜੀ ਹਾਂਜੀ,
ਤਾਂ ਇੱਕ ਇੱਕੋ ਪੱਤ ਮੈਂ ਸੁਣਾਉਂਗਾ, ਉਹ ਤੋਂ ਬਾਅਦ ਕਮਾਨੀ ਛੰਦ ਮੈਂ ਤੇ ਮੇਰਾ ਬੇਟਾ ਸਾਂਝਾ ਕਰਾਂਗੇ।
ਠੀਕ ਹੈ, ਆਉਣ ਦਿਓ।
ਇਹ ਉਦੋਂ ਦੀ ਗੱਲ ਆ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡਾ ਬੇਟਾ ਮੈਦਾਨੇ ਜੰਗ ਨੂੰ ਜਾਣ ਦੀ ਆਗਿਆ ਮੰਗਦਾ, ਝੋਕ ਛੰਦ ਵਿੱਚ ਇਉਂ ਪੇਸ਼ ਕੀਤਾ ਜਾ ਰਿਹਾ। ਅਜੀਤ ਸਿੰਘ ਯਾਦ ਕਰਕੇ ਬਾਬੇ ਦੇ ਪ੍ਰਨਾਂ ਨੂੰ, ਡੁੱਬਦੀ ਜਨ ਹਿੰਦ ਬਚਾ ਲਈ ਚੌਹਾਂ ਵਰਨਾਂ ਨੂੰ, ਸ਼ੇਰ ਨੂੰ ਚੜੇ ਹੌਸਲਾ ਵੇਖ ਜਿਉ ਹਰਨਾਂ ਨੂੰ, ਸਤਿਗੁਰ ਦੇ ਚਰਨ ਪਕੜ ਕੇ ਪਾਉਂਦਾ ਹੈ ਵਾਸਤੇ, ਚਾਹੁੰਦਾ ਜਿਤ ਜੰਗ ਕਰਨ ਨੂੰ ਕਿਰਪਾ ਕਰੋ ਦਾਸ ਤੇ, ਚਾਹੁੰਦਾ ਜਿਤ ਮੇਰਾ ਪਿਤਾ ਜੀ। ਇਹ ਆ ਜੀ ਝੋਕ ਛੰਦ ਸਾਡਾ।
ਕਿਆ ਬਾਤ ਹੈ। ਅੱਛਾ ਜੀ,
ਤੇ ਹੁਣ ਤੁਹਾਨੂੰ ਸੁਣਾਵਾਂਗੇ ਅਸੀਂ ਕਮਾਨੀ ਛੰਦ।
ਸਵਰਗੀय ਕਵੀਸ਼ਰ ਪੂਜਾ ਯੋਗ ਉਸਤਾਦ ਗਿਆਨੀ ਜਗੀਰ ਸਿੰਘ ਮਸਤ ਜੀ ਹੁਣਾਂ ਦਾ ਇਹ ਉਦੋਂ ਦਾ ਛੰਦ ਆ ਜਦੋਂ ਕਲਗੀਆਂ ਵਾਲੇ ਮਹਾਰਾਜ ਦਾ ਮਹਾਨ ਸਪੂਤ ਭਾਈ ਮਹਾਂ ਸਿੰਘ ਸਾਹਿਬ ਟੁੱਟੀ ਗੰਢਾਉਣ ਵਾਲਾ, ਜੰਗ ਜਿੱਤੀ ਜਾਂਦੀ ਆ ਤੇ ਫੱਟ ਬੜੇ ਗਹਿਰੇ ਲੱਗੇ ਤੇ ਸਹਿਕ ਰਿਹਾ ਸੀ, ਕਹਿੰਦਾ ਮਹਾਰਾਜ ਦਰਸ਼ਨ ਦਿਓ। ਯਾਦ ਕਰਦਾ ਭਾਈ ਮਹਾਂ ਸਿੰਘ, ਕਲਗੀਆਂ ਵਾਲੇ ਆਖਰ ਉਹਦੇ ਕੋਲ ਪਹੁੰਚੇ, ਮੁਖ ਸਾਫ਼ ਕੀਤਾ, ਗੋਦੀ ਵਿੱਚ ਲਟਾਇਆ ਤੇ ਮਹਾਰਾਜ ਕਹਿੰਦੇ ਮਹਾਂ ਸਿਆਂ ਕੋਈ ਮੰਗ ਮੰਗ। ਕੀ ਕਹਿੰਦੇ ਕਲਗੀਆਂ ਵਾਲੇ, ਕੀ ਕਹਿੰਦਾ ਭਾਈ ਮਹਾਂ ਸਿੰਘ, ਸਵਾਲ ਤੇ ਜਵਾਬ ਇਉਂ ਬੇਨਤੀ ਕਰਨ ਲੱਗੇ ਆ। ਮਹਾਂ ਸਿੰਘ ਕਹਿੰਦਾ ਮਹਾਰਾਜ ਕੁਝ ਨਹੀਂ ਚਾਹੀਦਾ, ਜਿਹੜਾ ਬਦਾਵਾ ਲਿਖ ਕੇ ਦੇ ਆਏ ਆ ਨਾ ਉਹ ਪਾੜ ਦਿਓ। ਪੱਕੀ ਕਵੀਸ਼ਰੀ ਵਿੱਚ ਗਿਆਨੀ ਜਗੀਰ ਸਿੰਘ ਮਸਤ ਉਹਨਾਂ ਦੀ ਰਚਨਾ ਤੁਹਾਡੀ ਸੇਵਾ ਦੇ ਵਿੱਚ ਤੁਹਾਡਾ ਦਾਸ ਭਾਈ ਮੱਸਾ ਸਿੰਘ ਸਭਰਾ।
ਅ, ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਪਹਿਲਾਂ ਸਭ ਤੋਂ ਪਹਿਲਾਂ ਸੰਦ ਸੁਣਿਆ ਸੀ ਉਹ ਆਪਾਂ ਸੁਣਿਆ ਸੀ ਦਾਦੇ ਪੋਤੇ ਦੇ ਕੋਲੋਂ, ਤੇ ਹੁਣ ਜਿਹੜਾ ਇਸ ਟਾਈਮ ਤੇ ਆਪਾਂ ਸੰਦ ਜਿਹੜਾ ਸਰੋਤੇ ਸੁਣਨ ਜਾ ਰਹੇ ਹਾਂ ਉਹ ਪਿਓ ਪੁੱਤ ਦੇ ਕੋਲੋਂ ਸੰਦ ਸੁਣਾਂਗੇ। ਹਾਂਜੀ, ਆਉਣ ਦਿਓ ਜੀ।
ਲਓ ਜੀ ਸੁਣੋ। ਸਤਿਗੁਰੂ ਜੀ ਕਹਿੰਦੇ ਹੱਸ ਜਰਾ, ਕੀ ਲੋੜ ਜ਼ਬਾਨੋਂ ਦੱਸ ਜਰਾ, ਤੂੰ ਦਿਲ ਸਾਡੇ ਤੇ ਵਸ ਜਰਾ, ਮੈਂ ਦਿਲ ਦੀ ਛੇਜ ਵਿਛਾਉਣਾ ਏ। ਸਤਿਗੁਰੂ ਜੀ ਮੁਖੋਂ ਕਹਿੰਦੇ ਨੇ ਕੀ ਦੱਸ ਮਾਸਿਆਂ, ਕੀ ਦੱਸ ਜੋਧਿਆ ਚਾਹੁੰਨਾ ਏ।
ਤੂੰ ਮੇਰੇ ਅਸਾਂ ਤੇ ਕਰਦਾ ਤਾਂ ਨਹੀਂ ਹੋਰ ਕਿਸੇ ਦਾ ਡਰਦਾ ਤਾਂ, ਤੁੱਠਾਂ ਤੇ ਝੋਲੀ ਭਰਦਾ ਤਾਂ, ਦਿਲ ਸੱਚ ਦੀ ਤਕੜੀ ਹਾਰ ਦਿਓ। ਜੇ ਮੇਰੇ ਅਸਾਂ ਤੇ ਕਰਦੇ ਹੋ ਤਾਂ ਤੁਸੀਂ ਬਦਾਵਾ, ਤਾਂ ਲਿਖਿਆ ਕਾਗਜ਼ ਪਾੜ ਦਿਓ।
ਸਤਿਗੁਰੂ ਜੀ ਕਹਿੰਦੇ ਹੱਸ ਜਰਾ, ਤੂੰ ਦਿਲ ਸਾਡੇ ਤੇ, ਤੂੰ ਦਿਲ ਸਾਡੇ ਤੇ ਵਸ ਜਰਾ, ਕੀ ਲੋੜ ਜ਼ਬਾਨੋਂ ਦੱਸ ਜਰਾ, ਮੈਂ ਦਿਲ ਦੀ ਛੇਜ ਵਿਛਾਉਣਾ ਏ। ਸਤਿਗੁਰੂ ਜੀ ਮੁਖੋਂ ਕਹਿੰਦੇ ਨੇ ਕੀ ਦੱਸ ਮਾਸਿਆਂ, ਕੀ ਦੱਸ ਦੇ ਜੋਧਿਆ ਚਾਹੁੰਨਾ ਏ।
ਤੂੰ ਮੇਰੇ ਅਸਾਂ ਤੇ ਕਰਦਾ ਤਾਂ ਨਹੀਂ ਹੋਰ ਕਿਸੇ ਦਾ ਡਰਦਾ ਤਾਂ, ਤੁੱਠਾਂ ਤੇ ਝੋਲੀ ਭਰਦਾ ਤਾਂ, ਦਿਲ ਸੱਚ ਦੀ ਤਕੜੀ ਹਾਰ ਦਿਓ। ਜੇ ਮੇਰੇ ਅਸਾਂ ਤੇ ਕਰਦੇ ਹੋ ਤਾਂ ਤੁਸੀਂ ਬਦਾਵਾ, ਤਾਂ ਲਿਖਿਆ ਕਾਗਜ਼ ਪਾੜ ਦਿਓ।
ਆਓ ਜੇ ਕਹੇ ਲੋਕੀ ਰਾਜ ਦਿਆਂ, ਮੈਂ ਤੈਨੂੰ ਬਾਦਸ਼ਾਹ ਸਾਜ ਦਿਆਂ, ਤਰ ਹੱਥੀਂ ਸੀਸ ਤੇ ਤਾਜ ਦਿਆਂ, ਕੀ ਦਿਲ ਦੀਆਂ ਵਿਉਂਤਾਂ ਲਾਉਣਾ ਏ। ਸਤਿਗੁਰੂ ਜੀ ਮੁਖੋਂ ਕਹਿੰਦੇ ਨੇ, ਸਤਿਗੁਰੂ ਜੀ ਮੁਖੋਂ ਕਹਿੰਦੇ ਨੇ ਕੀ ਦੱਸ ਮਾਸਿਆਂ, ਕੀ ਦੱਸ ਮਾਸਿਆਂ ਚਾਹੁੰਨਾ ਏ।
ਨਹੀਂ ਰਾਜ ਬਾਗ ਦੀ ਚਾਹ ਦਾਤਾ, ਤੂੰ ਤਰਨਾ ਵਿੱਚ ਵਸਾ ਦਾਤਾ, ਦਰਗਾਹ ਵਿੱਚ ਬਣੀ ਗਵਾਹ ਦਾਤਾ, ਸਭ ਪਾਪ ਅਸਾਂ ਦੇ ਝਾੜ ਦਿਓ। ਜੇ ਮੇਰੇ ਅਸਾਂ ਤੇ ਕਰਦੇ ਹੋ ਤਾਂ ਤੁਸੀਂ ਬਦਾਵਾ, ਤਾਂ ਲਿਖਿਆ ਕਾਗਜ਼ ਪਾੜ ਦਿਓ।
ਦੌਲਤ ਧਨ ਜਗੀਰ ਦਿਆਂ, ਕਰ ਤੈਨੂੰ ਬੜਾ, ਕਰ ਤੈਨੂੰ ਬੜਾ ਅਮੀਰ ਦਿਆਂ, ਤੇ ਚੰਦਨ ਵਾਂਗ ਸਰੀਰ ਦਿਆਂ, ਤੇਰੀ ਆਸ ਨੂੰ ਹੁਣੇ ਪਗਾਉਣਾ ਏ। ਸਤਿਗੁਰੂ ਜੀ ਮੁਖੋਂ ਕਹਿੰਦੇ ਨੇ ਕੀ ਦੱਸ ਮਾਸਿਆਂ, ਕੀ ਦੱਸ ਮਾਸਿਆਂ ਚਾਹੁੰਨਾ ਏ।
ਨਾ ਲੋੜ ਪੁੱਤਰ ਤੇ ਪੋਤਿਆਂ ਦੀ, ਨਾ ਲੋੜ ਦੋਹਤਿਆਂ ਦੋਹਤੀਆਂ ਦੀ, ਇੱਕ ਲੋੜ ਹਾਰ ਵਿੱਚ ਪਰੋਤਿਆਂ ਦੀ, ਤੁਸੀਂ ਰੰਗ ਨਾਮ ਦਾ ਝਾੜ ਦਿਓ। ਜੇ ਮੇਰੇ ਅਸਾਂ ਤੇ ਕਰਦੇ ਹੋ ਤਾਂ ਤੁਸੀਂ ਬਾਦਸ਼ਾਹ, ਤਾਂ ਤੁਸੀਂ ਬਦਾਵਾ ਪਾੜ ਦਿਓ।
ਇਹ ਕਲਗੀਆਂ ਵਾਲੇ ਮਹਾਰਾਜ ਦੇ ਚਰਨਾਂ ਵਿੱਚ ਡਿੱਗਾ ਹੋਇਆ ਭਾਈ ਮਹਾਂ ਸਿੰਘ ਸਾਹਿਬ ਬੇਨਤੀ ਕਰਦਾ ਹੈ। ਬਾਪੂ ਸੀਤਲ ਜੀ ਦੇ ਬੋਲ ਨੇ, ਉਹ ਕਹਿੰਦੇ, ਮੇਰੀ ਯਾਦ ਦੀ ਪੱਟੀ ਤੇ ਲਿਖੇ ਹੋਏ ਨੇ ਤੇਰੇ ਚੋਜੀਆ ਚੋਜੀਆ ਭੁੱਲਦੇ ਨਹੀਂ, ਤੇਰੇ ਪਿਆਰ ਦੇ ਪਏ ਜੋ ਪੇਚ ਪੀਚੇ ਨਵਾਂ ਸਮੇਂ ਦੇ ਨਾਲ ਵੀ ਖੁੱਲਦੇ ਨਹੀਂ, ਸਾਰੇ ਜੱਗ ਬਜ਼ੁਰਗੀ ਦੇ ਕਾਰਨਾਮੇ ਤੇਰੇ ਇੱਕ ਵੀ ਕੌਤਕ ਨਾ ਤੁਲਦੇ ਨਹੀਂ, ਛਤਰ ਧਾਰੀਆਂ ਦੇ ਸਿਰ ਦੇ ਛਤਰ ਜਿਹੜੇ ਤੇਰੇ ਪੈਰ ਦੀ ਜੁੱਤੀ ਦੇ ਮੁੱਲ ਦੇ ਨਹੀਂ, ਤੇਰੇ ਬਾਂਕੇ ਕਮਾਨ ਦੇ ਗੋਸ਼ਿਆਂ ਨੂੰ ਜਿੱਤ ਵੀਰਤਾ ਆਣ ਪ੍ਰਣਾਮ ਕਰਦੀ, ਤੇਰੇ ਸੇਵਕਾਂ ਦੇ ਜਿੱਥੇ ਲੈਣ ਜੋੜੇ ਉੱਥੇ ਮੁਕਤੀ ਆਨ ਵਿਸਰਾਮ ਕਰਦੀ, ਪਰਬਤ ਕਰਨੀਆਂ ਦਾ ਟਿੱਲਾ ਵੀਰਤਾ ਦਾ ਤੇਰੇ ਤੀਰ ਦੀ ਨੋਕ ਤੇ ਤੁਲ ਜਾਵੇ, ਲੱਗੇ ਦਾਗ ਗੁਲਾਮੀ ਦੇ ਧੋਣ ਬਦਲੇ ਖੂਨ ਤੇਰੇ ਅਜੀਤ ਦਾ ਡੁੱਲ ਜਾਵੇ, ਸੁਣ ਕੇ ਸਾਕਾ ਸਰਹੰਦ ਹੱਸ ਛੱਡੇ, ਰੋਣਾ ਵੇਖ ਯਕੂਬ ਵੀ ਭੁੱਲ ਜਾਵੇ। ਆਖਰ ਕਲਗੀਆਂ ਵਾਲੇ ਮਹਾਰਾਜ ਨੇ ਬੇਦਾਵਾ ਪਾੜਿਆ ਤੇ ਭਾਈ ਮਹਾਂ ਸਿੰਘ ਸਾਹਿਬ ਨੂੰ ਗਲ ਨਾਲ ਲਾ ਲਿਆ।
ਕੀ ਬਾਤ ਹੈ। ਅ, ਭਾਈ ਸਾਹਿਬ ਜੀ, ਅਕਸਰ ਅਸੀਂ ਇੰਟਰਵਿਊ ਕਰਦੇ ਹਾਂ, ਅ, ਰਾਗੀਆਂ ਦੀਆਂ ਵੀ ਕਰਦੇ ਹਾਂ, ਢਾਡੀਆਂ ਦੀਆਂ ਵੀ ਕਰਦੇ ਹਾਂ ਤੇ ਗ੍ਰੰਥੀ ਸਿੰਘਾਂ ਦੀਆਂ ਵੀ ਕਰਦੇ ਹਾਂ, ਤੇ ਉਹਨਾਂ ਦੇ ਕੋਲੋਂ ਜਦੋਂ ਅਸੀਂ ਪੁੱਛੀਦਾ ਕਿ ਤੁਹਾਡਾ ਜਿਹੜਾ ਅਗਲਾ ਬੱਚਾ ਉਹ ਗ੍ਰੰਥੀ ਤੁਸੀਂ ਬਣਾਓਗੇ, ਤਾਂ ਉਹ ਕਹਿ ਦਿੰਦੇ ਕਿ ਅਸੀਂ ਆਪਣੇ ਬੱਚੇ ਨੂੰ ਗ੍ਰੰਥੀ ਨਹੀਂ ਬਣਾਉਣਾ। ਜਿਹੜੀ ਤੁਹਾਡੀ ਆ ਤੀਜੀ ਪੀੜ੍ਹੀ ਆ ਕਵੀਸ਼ਰੀ ਦੇ ਵਿੱਚ, ਮਾਨ ਸਨਮਾਨ ਪੂਰਾ ਹੁੰਦਾ ਏ?
ਭਾਜੀ, ਆਹ ਸਵਾਲ ਤੁਸੀਂ ਬਹੁਤ ਵਧੀਆ ਪੁੱਛਿਆ। ਮੈਂ ਆਪਣੇ ਸਾਰੇ ਵੀਰਾਂ ਨੂੰ, ਕਵੀਸ਼ਰਾਂ ਨੂੰ, ਢਾਡੀਆਂ ਨੂੰ, ਪ੍ਰਚਾਰਕਾਂ ਨੂੰ, ਰਾਗੀਆਂ ਨੂੰ, ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਾਂ, ਇੱਦਾਂ ਦੀ ਗੱਲ ਭੁੱਲ ਕੇ ਵੀ ਨਾ ਕਰੋ। ਇਹ ਨਹੀਂ ਕਹਿਣਾ ਵੀ ਅਸੀਂ ਬਣਾਉਣਾ ਨਹੀਂ, ਤੁਸੀਂ ਭਰੋਸਾ ਰੱਖੋ ਗੁਰੂ ਤੇ। ਸੁਖਮਨੀ ਸਾਹਿਬ ਦਾ ਇੱਕ ਪਵਿੱਤਰ ਬਚਨ ਹੈ, ਮਾਨੋ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਇੱਕ ਹੈ ਭਗਵਾਨ। ਤੁਸੀਂ ਗੁਰੂ ਦੇ ਕੋਲੋਂ ਮੰਗੋ, ਬੰਦੇ ਕੋਲੋਂ ਨਾ ਮੰਗੋ, ਗੁਰੂ ਕੋਲੋਂ ਮੰਗੋ, ਝੋਲੀਆਂ ਗੁਰੂ ਗੁਰੂ ਭਰਦਾ ਹੈ। ਸਤਿਕਾਰ ਭਾਜੀ ਇੰਨਾ ਜ਼ਿਆਦਾ ਇਸ ਦੇ ਵਿੱਚ, ਕਲਾ ਦੇ ਵਿੱਚ, ਕੋਈ ਮਤ ਬੰਦਾ ਸੋਚੇ ਮੈਂ ਇਹ ਕਹਿ ਦਿਆਂ ਵੀ ਮੈਂ ਕਵੀਸ਼ਰ ਨਹੀਂ ਬਣਾਊਂ ਬੱਚਾ ਤੇ ਕਵੀਸ਼ਰੀ ਦਾ ਕੁਝ ਨਹੀਂ ਜਾਣਾ, ਇਹ ਚੱਲਦੀ ਰਹਿਣੀ, ਇਹ ਦਰਗਾਹੋਂ ਆਈ ਹੋਈ ਆ।
ਬਿਲਕੁਲ।
ਪਰ ਇਹ ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਰਹਿਮਤ ਗੁਰੂ ਦੀ ਹੁੰਦੀ ਹੈ। ਵੀਰੋ, ਅਸੀਂ ਬੱਚਾ ਕਵੀਸ਼ਰ ਬਣਾਇਆ, ਬਣਾਉਣਾ ਵੀ ਹੈ, ਘਰ ਵਿੱਚ ਕਵਿਤਾਵਾਂ ਅਸੀਂ ਪੜ੍ਹਦੇ ਵੀ ਹਾਂ, ਲਿਖਦੇ ਵੀ ਹਾਂ, ਇਤਿਹਾਸ ਵੀ ਗਾਉਂਦੇ ਹਾਂ, ਤੇ ਬਣਾਓ, ਕਿਉਂਕਿ ਸਾਨੂੰ ਜਿੰਨਾ ਮਾਣ ਮਿਲਿਆ, ਜੇ ਅਸੀਂ ਕਵੀਸ਼ਰ ਨਾ ਨਾ ਹੁੰਦੇ, ਸੱਚ ਹੈ, ਸ਼ਾਇਦ ਦੁਨੀਆ ਤੇ ਨਾ ਇੰਨੇ ਫੇਮਸ ਹੁੰਦੇ ਤੇ ਸ਼ਾਇਦ ਪਤਾ ਨਹੀਂ ਕਿਤੇ ਦਿਹਾੜੀ ਕਰਦੇ ਹੁੰਦੇ, ਇਹ ਸੱਚ ਆ। ਪਰ ਗੁਰੂ ਸਾਹਿਬ ਨੇ ਸਾਨੂੰ ਮਾਣ ਰਹਿਮਤਾਂ ਬਖਸ਼ਿਸ਼ਾਂ ਕੀਤੀਆਂ। ਅੱਜ ਕੈਨੇਡਾ, ਅਮਰੀਕਾ, ਯੂਰਪ ਵਿੱਚ ਜਦੋਂ ਵੀ ਅਸੀਂ ਜਾਂਦੇ ਹਾਂ, ਸਾਨੂੰ ਮਾਣ ਮਿਲਦਾ ਹੈ। ਜਿਹੜੇ ਵੀਰ ਸਾਡੇ ਕਹਿ ਦਿੰਦੇ, ਉਹਨਾਂ ਨੂੰ ਬੇਨਤੀ ਵੀ ਇੱਦਾਂ ਨਾ ਕਿਹਾ ਕਰੋ, ਤੁਸੀਂ ਬਣਾਓ ਤੇ ਸੱਚੇ ਦਿਲੋਂ ਸੇਵਾ ਕਰੋ, ਤੁਹਾਡੀ ਗੁਰੂ ਕਦੇ ਪੇਠ ਲੱਗਣ ਨਹੀਂ ਦਿੰਦਾ। ਮਹਾਰਾਜ ਦਾ ਬਚਨ, ਜਾਮ ਗੁਰੂ ਹੋਏ ਵੱਲ ਧਨੇ ਕਿਆ ਗਰਭ ਦੀਜੈ, ਜਾਮ ਗੁਰੂ ਹੋਏ ਵੱਲ ਅੱਖ ਬਾਹੇ ਕਿਆ ਕੀਜੈ। ਪਰ ਇੱਕ ਸ਼ਰਤ ਹੈ, ਤੁਸੀਂ ਬਾਣੀ ਜ਼ਰੂਰ ਪੜ੍ਹੋ, ਨਿਤ ਨੇਮ ਕਰੋ, ਜੀਵਨ ਬਣਾਓ, ਫਿਰ ਗੁਰੂ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ ਕਦੇ ਵੀ। ਤੇ ਜਿਹੜਾ ਕਦੇ ਇੱਧਰ ਤੇ ਕਦੇ ਉੱਧਰ, ਫਿਰ ਉਹਨੂੰ ਉਹਨੂੰ ਇੱਥੇ ਵੀ ਨਹੀਂ ਮਾਣ ਨਹੀਂ ਮਿਲਦਾ। ਇਸ ਕਰਕੇ ਭਾਈ ਇਹ ਗੁਰੂ ਦੀ ਬਖਸ਼ਿਸ਼ ਆ ਤੇ ਗੁਰੂ ਦੀ ਬਖਸ਼ਿਸ਼ ਸਦਕਾ ਤੁਸੀਂ ਜਦੋਂ ਗੁਰੂ ਵਾਲੇ ਹੋ ਜਾਓਗੇ, ਉਦੋਂ ਗੁਰੂ ਤੁਹਾਡੇ ਕਾਰਜ ਰਾਸ ਕਰੇਗਾ।
ਲਾਸਟ ਤੇ ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੋ ਜਿਹੜੇ ਢਾਡੀ ਕਲਾ ਨੂੰ, ਕਵੀਸ਼ਰੀ ਕਲਾ ਨੂੰ ਜਾਂ ਹੋਰ ਕਲਾ ਨੂੰ ਛੱਡ ਕੇ ਕਿ ਇੱਕ ਉਹਨਾਂ ਨੇ ਪੁੱਠੀ ਜਿਹੀ ਕਲਾ ਫੜ ਲਈ ਆ ਕਿ ਧੀਆਂ ਭੈਣਾਂ ਦੇ ਲੱਕ ਮਿੰਨੇ ਉਹਨਾਂ ਨੇ ਸ਼ੁਰੂ ਕਰ ਦਿੱਤੇ ਆ ਤੇ ਹੋਰ ਬਹੁਤ ਕੁਝ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਹੈ। ਉਹ ਜਿਹੜੀ ਸਿੱਖੀ ਦਾ ਪ੍ਰਚਾਰ ਹੋਣਾ ਸੀ, ਸਮਾਜ ਦਾ ਪ੍ਰਚਾਰ ਹੋਣਾ ਸੀ, ਉਹਨੂੰ ਛੱਡ ਕੇ ਤੇ ਉਹਨਾਂ ਨੇ ਆਸ਼ਕੀ ਮਸ਼ੂਕੀ ਵਾਲਾ ਜਿਹੜਾ ਪ੍ਰਚਾਰ ਆ ਜਾਂ ਲੰਡਰਾਂ ਵਾਲਾ, ਮੰਡੀਰਾਂ ਵਾਲਾ ਜਿਹੜਾ ਪ੍ਰਚਾਰ ਹੈ, ਅੱਜ ਦੇ ਨੌਜਵਾਨਾਂ ਨੇ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੋ?
ਮੈਂ ਸਮਝਦਾ ਨੌਜਵਾਨ ਇਹ ਸੋਚਦਾ ਖੋਰੇ ਇਸ ਪਾਸੇ ਜਾਂ ਸਾਡੀ ਜ਼ਿਆਦਾ ਇੱਜ਼ਤ ਬਣਨੀ ਆ, ਪਰ ਉਹਦੇ ਵਿੱਚ ਇੱਜ਼ਤ ਨਹੀਂ, ਉਹਦੇ ਵਿੱਚ ਬਦਨਾਮੀ ਹੈ। ਜੇ ਤੁਸੀਂ ਇੱਧਰ ਆਓਗੇ, ਨੌਜਵਾਨ ਵੀਰਾਂ ਨੂੰ ਬੇਨਤੀ ਕਰਾਂ, ਅੱਜ ਵੀਹ ਵੀਹ ਲੱਖ ਲਾ ਕੇ, ਤੀਹ ਤੀਹ ਲੱਖ ਲਾ ਕੇ ਲੋਕੀ ਬਾਹਰ ਜਾਂਦੇ ਆ। ਤੁਸੀਂ ਕਵੀਸ਼ਰੀ ਵੱਲ ਆਓ, ਢਾਡੀ ਕਲਾ ਵੱਲ ਆਓ, ਸਿੱਖੋ। ਬਹੁਤੇ ਲੋਕ ਸਾਡੇ ਸਿੱਖਦੇ ਨਹੀਂ, ਜਿੱਥੋਂ ਮਾਰ ਖਾਂਦੇ ਆ। ਅਗਲਾ ਕੀ ਕਰਦਾ ਵੀ ਸੋਸ਼ਲ ਮੀਡੀਆ ਤੇ ਅਸੀਂ ਆਏ ਆ, ਆਹ ਗਾਣਾ ਕਰਕੇ ਵੇਖੋ ਆਪਣਾ ਚੱਲਦਾ ਕਿ ਨਹੀਂ ਚੱਲਦਾ, ਮਤਲਬ ਬਿਜ਼ਨਸ ਚੱਲ ਪਿਆ ਨਾ। ਸਿੱਖਣ ਵਾਸਤੇ ਸਾਨੂੰ ਕੋਈ ਦੋ ਚਾਰ ਸਾਲ ਉਸਤਾਦਾਂ ਕੋਲ ਜਾਣਾ ਪੈਣਾ, ਬਹਿਣਾ ਪੈਣਾ ਹੈ। ਸਿੱਖ ਲਓ ਕਲਾ ਨੂੰ, ਫਿਰ ਮੇਰਾ ਦਾਅਵਾ ਹੈ ਤੁਸੀਂ ਭੁੱਲ ਜਾਓਗੇ ਆ ਗੰਦੇ ਗੀਤਾਂ ਵਾਲਿਆਂ ਨੂੰ। ਤੁਹਾਨੂੰ ਕੋਈ ਲੋੜ ਨਹੀਂ ਗੰਦੇ ਗੀਤਾਂ ਵਾਲਿਆਂ ਕੋਲ ਜਾਣ ਦੀ, ਪਰ ਇੱਕ ਵਾਰ ਦਿਲੋਂ ਜ਼ਰੂਰ ਤੁਰੋ। ਜਦੋਂ ਦਿਲੋਂ ਤੁਰੋਗੇ ਨੌਜਵਾਨੋ, ਪੈਰ ਤੇ ਰੱਖ ਕੇ ਵੇਖੋ ਇਹਦੇ ਵਿੱਚ, ਫਿਰ ਵੇਖੋ ਤੁਹਾਡਾ ਸਤਿਕਾਰ ਕਿੰਨਾ ਹੁੰਦਾ ਹੈ, ਤੁਹਾਡੀ ਇੱਜ਼ਤ ਕਿੰਨੀ ਹੁੰਦੀ ਹੈ, ਤੁਹਾਡਾ ਮਾਣ ਕਿੰਨਾ ਹੁੰਦਾ ਹੈ। ਤੁਹਾਨੂੰ ਬੜੇ ਬੜੇ ਲੋਕ ਆ ਕੇ ਸਲਾਮਾਂ ਕਰਨਗੇ, ਤਕੜੇ ਤਕੜੇ। ਕੈਨੇਡਾ ਵਿੱਚ ਅਸੀਂ ਜਾ ਰਹੇ ਸੀ ਤੁਰੇ ਏਅਰਪੋਰਟ ਤੇ, ਤੇ ਸਾਨੂੰ ਸਟਾਫ ਨੇ ਪ੍ਰਣਾਮ ਕੀਤੀ ਝੁੱਕ ਕੇ। ਮੈਂ ਕਿਹਾ ਇਹ ਕੀ ਕੀਤਾ? ਕਹਿੰਦੇ ਤੁਹਾਡਾ ਪਹਿਰਾਵਾ ਆ, ਦਸਤਾਰ ਆ, ਦਾੜਾ ਗੁਰੂ ਸਾਹਿਬ ਦੀ, ਭਾਵੇਂ ਕਿੱਲਾ ਵੀ ਪਾਣੀ ਨਾ ਨਾ ਹੋਵੇ, ਮਰਲਾ ਵੀ ਨਾ ਹੋਵੇ, ਤੁਹਾਨੂੰ ਲੋਕ ਕਹਿਣਗੇ ਸਰਦਾਰ ਜੀ।
ਬਿਲਕੁਲ।
ਭਲਾ ਕਿਉਂ ਕਹਿਣਗੇ? ਤੁਸੀਂ ਦਮਾਲਾ ਬੰਧਾ ਹੈ, ਤੁਸੀਂ ਗੁਰੂ ਦੇ ਸਿੰਘ ਹੋ। ਤੇ ਗੰਦੇ ਗੀਤ ਗਾਉਣ ਵਾਲਾ ਭਾਵੇਂ ਸੌ ਕਿੱਲੇ ਦਾ ਮਾਲਕ ਹੋਵੇ, ਅਗਲਾ ਕਹਿੰਦਾ ਲੰਡਰ ਜਾਂਦਾ ਹੀ ਲੰਡਰ, ਉਹਨੂੰ ਉਹਨੂੰ ਕੋਈ ਐਡਾ ਨਹੀਂ ਵਧੀਆ ਮਾਣ ਕਰਦੇ। ਮੈਂ ਇਹ ਬੇਨਤੀ ਕਰਾਂਗਾ ਵੀਰੋ, ਇਹ ਭੈੜੇ ਗੀਤ ਛੱਡ ਕੇ ਚੰਗੇ ਬੰਨੇ ਆਓ, ਧੀਆਂ ਭੈਣਾਂ ਨੂੰ ਚੰਗੀ ਸਿਹਤ ਮਿਲੇ ਤੁਹਾਡੇ ਕੋਲੋਂ, ਔਰ ਨੌਜਵਾਨਾਂ ਨੂੰ ਨਸ਼ਿਆਂ ਤੋਂ, ਤੁਸੀਂ ਜਿੰਨਾ ਕਲਾਕਾਰਾਂ ਲਾਇਆ ਨਸ਼ਿਆਂ ਤੇ, ਕਿੰਨਾ ਕੁਝ ਲਾਇਆ, ਕਿੰਨਾ ਸ਼ਰਾਬਾਂ ਨੂੰ ਪ੍ਰਮੋਟ ਕਰਕੇ, ਕਿੰਨਾ ਕੁਝ ਕਰ ਕਰਕੇ ਸਮੈਕਾਂ ਨੂੰ, ਮੈਂ ਕਹਿੰਦਾ ਉਧਰੋਂ ਹਟ ਕੇ ਇਸ ਬੰਨੇ ਆਓ, ਫਿਰ ਵੇਖਿਓ ਆਨੰਦ ਕਿੱਡਾ ਵੱਡਾ ਹੈ। ਤੁਹਾਨੂੰ ਗੁਰੂ ਕਦੇ ਭੁੱਖਿਆ ਨਹੀਂ ਮਰਨ ਦਿੰਦਾ, ਇਹ ਮੇਰਾ ਨਿਸ਼ਚਾ ਤੇ ਦਾਅਵਾ ਹੈ।
ਜਾਂਦੇ ਬਾਕੀ ਆਪਾਂ ਬੇਟੇ ਦੇ ਕੋਲੋਂ ਦਸਮ ਗ੍ਰੰਥ ਦੀਆਂ ਕੁਝ ਪੰਕਤੀਆਂ ਜਿਹੜੀਆਂ ਨਾ ਉਹ ਜ਼ਰੂਰ ਸੁਣਾਂਗੇ। ਬੇਟਾ, ਲਾਸਟ ਦੇ ਵਿੱਚ ਦਸਮ ਗ੍ਰੰਥ ਦੀਆਂ ਕੁਝ ਪੰਕਤੀਆਂ ਜਿਹੜੀਆਂ ਨਾ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਓ।
ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਣਾਏ, ਅਵਰ ਬਾਸਨਾ ਨਹਿ ਪ੍ਰਭ ਧਰਮ ਜੁੱਧ ਕੇ ਜਾਏ।
ਕੀ ਬਾਤ ਹੈ। ਸੋ ਭਾਈ ਸਾਹਿਬ ਜੀ, ਸਾਡੇ ਨਾਲ ਔਰ ਸਾਡੇ ਚੈਨਲ ਦੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਮੈਂ ਇੱਕ ਬੇਨਤੀ ਕਰਦਿਆਂ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਪੂਰੀ ਸਿੱਖ ਜਗਤ ਨੂੰ ਬੇਨਤੀ ਕਰਦਾ ਵੀ ਐਸੇ ਪੱਤਰਕਾਰ ਵੀਰਾਂ ਦਾ ਸਤਿਕਾਰ ਕਰੋ, ਚੈਨਲ ਨਾਲ ਵੱਧ ਤੋਂ ਵੱਧ ਜੁੜੋ ਔਰ ਚੰਗੀਆਂ ਖਬਰਾਂ ਜਿਹੜੇ ਘਰਾਂ ਵਿੱਚ ਬੈਠੇ ਸਾਡੇ, ਵੇਖੋ ਜੀ, ਕਈ ਐਸੇ ਬੰਦੇ ਹੁੰਦੇ ਆ, ਕਲਾ ਬੜੀ ਹੁੰਦੀ ਆ, ਪਰ ਗਰੀਬੀ ਨੇ ਕਲਾ ਦੱਬ ਲਈ ਆ। ਉਹ ਤੁਹਾਡਾ ਫਰਜ਼ ਆ, ਤੁਸੀਂ ਜਾਂਦੇ ਹੋ, ਉਹਨਾਂ ਲੋਕਾਂ ਨੂੰ ਪ੍ਰਮੋਟ ਕਰਦੇ ਹੋ। ਮੈਂ ਵੀਰਾਂ ਨੂੰ ਬੇਨਤੀ ਕਰਾਂ, ਪੂਰੇ ਸਿੱਖ ਜਗਤ ਦੇ ਵਿੱਚ ਸਾਡੇ ਬੜੇ ਬੜੇ ਚੜ੍ਹਦੀ ਕਲਾ ਵਾਲੇ ਵੀਰ ਬੈਠੇ ਆ, ਚੈਨਲ ਨਾਲ ਵੀ ਜੁੜੋ, ਇਹਨਾਂ ਵੀਰਾਂ ਦਾ ਵੀ ਸਤਿਕਾਰ ਕਰੋ ਔਰ ਚੰਗੀਆਂ ਖਬਰਾਂ ਇੱਦਾਂ ਸੁਣਿਆ ਕਰੋ। ਮੈਂ ਆਪਣੇ ਪਿੰਡ ਸਭਰਾ ਵਿੱਚ ਆਉਣ ਤੇ ਸਾਰੇ ਭਾਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਾਂ। ਵੀਰ ਹੈਪੀ ਪੱਤਰਕਾਰ ਸਾਡਾ ਨਗਰ ਦਾ ਮਾਣ ਹੈ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਨੂੰ ਵੀ ਇੱਥੇ ਆਉਣ ਤੇ ਭਾਜੀ ਜੀ ਆਇਆਂ ਨੂੰ, welcome. Guru Ramdas ਪਾਤਸ਼ਾਹ ਤੁਹਾਡੀ ਚੜ੍ਹਦੀ ਕਲਾ ਕਰਨ। ਵੱਲੋਂ ਕਵੀਸ਼ਰ ਭਾਈ ਮੱਸਾ ਸਿੰਘ, ਪਿੰਡ ਵੱਡੇ ਸਭਰਾ, ਆਪ ਜੀ ਕੋਲੋਂ ਖਿਮਾ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਅ, ਪਿੰਡ ਸਭਰਾਂ ਤੋਂ ਨਾਮੀ ਕਵੀਸ਼ਰ, ਜੋ ਜਿਨ੍ਹਾਂ ਨੇ ਇੱਕ ਲਾਸਟ ਦੇ ਵਿੱਚ ਇੱਕ ਮੈਸੇਜ ਦਿੱਤਾ ਏ ਕਿ ਜਿਹੜੇ ਅੱਜ ਦੇ ਨੌਜਵਾਨ ਢਾਡੀ ਕਲਾ ਨੂੰ, ਕਵੀਸ਼ਰ ਕਲਾ ਨੂੰ ਜਾਂ ਹੋਰ ਕਲਾ ਨੂੰ ਛੱਡ ਕੇ ਤੇ ਹੋਰ ਅ, ਪੁੱਠਿਆਂ ਰਸਤਿਆਂ ਦੇ ਜਿਹੜੇ ਤੁਰ ਪਏ ਨੇ ਤੇ ਜਿਹੜੇ ਧੀਆਂ ਭੈਣਾਂ ਦੇ ਲੱਕ ਮਿੰਦੇ ਨੇ, ਉਹਨਾਂ ਨੂੰ ਇੱਕ ਲਾਹਨਤ ਵੀ ਪਾਈ ਹੈ ਤੇ ਇੱਕ ਮੈਸੇਜ ਵੀ ਦਿੱਤਾ ਹੈ। ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।